ਸਰ ਜਗਿੰਦਰ ਸਿੰਘ ਜੀ ਅਸੀਂ ਸਾਡੇ ਦੋਤੇ ਆ ਜੀ ਬਹੁਤ ਵਧੀਆ ਬੀਤੀਤਾ ਜੀ ਬਹੁਤ ਵਧੀਆ ਸੋ ਸਾਡੇ ਵਾਸਤੇ ਨਹੀਂ ਇਹਨਾਂ ਇੰਡੀਆ ਵਾਸਤੇ ਕੀਤਾ ਵਾ ਸਾਡੇ ਦੇ ਸੁਆਦ ਆ ਜੇ ਨਿਆਣੇ ਵਾਲਾ ਜੇ ਸਾਡੇ ਨਾਲ ਨਹੀਂ ਹੁੰਦਾ ਜੀ ਕਿਉਂ ਸਾਡਾ ਦੋਤਾ ਜੀ ਤਾਂ ਦੋਤਾ ਰਹਿਣਾ ਹੁੰਦਾ ਤੇ ਛੋਟਾ ਇਹ ਬੱਚਾ ਸਾਡੇ ਵਾਸਤੇ ਛੋਟਾ ਹੀ ਆ ਜੀ ਹਾਂਜੀ ਹਾਂਜੀ ਭਾਵੇਂ ਉਸ ਤੇ ਨਾਲ ਸਤਾਰ ਤਗਣਾ ਨਾ ਸਾਡੇ ਵਾਸਤੇ ਛੋਟਾ ਬੱਚਾ ਬਹੁਤ ਬਹੁਤ ਵਧਾਈਆਂ ਫੇਰ ਦੀਆਂ ਵਧਾਈਆਂ ਮਿਲਦੀਆਂ ਬਹੁਤ ਜ਼ਾਦੀਆਂ ਕਹੀਏ ਸਕੂਲੇ ਚਲੇ ਜਾਂਦੇ ਗਰਾਉਂਡ ਦੇ ਵਿੱਚ ਉਹਨੇ ਆਹ ਪਾਪਾ ਜੀ ਮੇਰੇ ਨਾਲ ਚੱਲੋ ਉਸੇ ਮੁੰਡਿਆਂ ਨਾਲ ਮੈਨੂੰ ਖਿਡਾ ਕੇ ਆਓ ਮੈਂ ਉਸ ਆਖਰਾ ਯਾਰ ਇਹਨੂੰ ਨਾਲ ਖਿਡਾਓ ਘੜੀਕਾ ਉੱਥੇ ਖੇਡ ਕੇ ਜਾਣਾ ਐਸੇ ਬਹੁਤ ਇਹ ਮੁੰਡੇ ਵਾਕਈ ਬਹੁਤ ਸਾਨੂੰ ਹੁਣ ਪੁੱਛਦੇ ਜਿੰਨੇ ਵੀ ਅਸੀਂ ਦੀ ਕਦੋਂ ਆਇਆ ਕਦੋਂ ਬਨੇ ਆਉਣਾ ਅਸੀਂ ਨੇ ਵੀ ਹੁਣ ਨਹੀਂ ਟਾਈਮ ਲੱਗਦਾ ਹੁਣ ਵੀਜੀ ਚੱਲਦਾ ਯਾਰ ਜੀ ਇਹ ਸਦਾਤੀ ਮੈਚਾਂ ਤਾਂ ਵੇਖਿਆ ਨਹੀਂ ਜੀ ਦੋ ਓਵਰ ਛੱਡ ਦਿੱਤੇ ਜੀ ਅਸੀਂ ਸਾਡਾ ਬੀਵੀ ਵਾਧ ਗਿਆ ਮੁੜ ਕੇ ਫਿਰ ਯਾਬ ਨੂੰ ਰਾਤ ਫੜੇ ਫੜਾ ਕੇ ਅਸੀਂ ਪੁੱਛਦੇ ਰਹੇ ਆਪਣੇ ਬੇਟੇ ਨੂੰ ਵੀ ਹਾਂ ਕੀ ਬਣਿਆ ਕੀ ਬਣਿਆ ਉਹ ਇੱਕ ਰਾ ਨਾਲ ਬਰਾਬਰ ਦੇ ਜਾਣਦੇ ਆ ਮੈਂ ਕਿਹਾ ਵੀ ਸਾਦੋਗੀ ਚਲੋ ਕੋਈ ਗੱਲ ਨਹੀਂ ਫੇ ਮੁੜ ਕੇ ਜਾਗਰਮਿੰਦ ਦਸ਼ਾਦਾ ਵੀ ਇੰਡੀਆ ਨੇ ਮੈਚ ਜਿੱਤ ਲਿਆ ਮੈਂ ਬਹੁਤ ਵਧੀਆ ਆਇਆ ਚਲੋ ਮੁੜ ਕੇ ਨੀਂਦ ਵਧੀਆ ਆ ਗਈ ਜਗਰਮ ਬਹੁਤ ਵਧੀਆ ਆਉਂਦੀ ਨਹੀਂ ਸੀ ਤੇ ਬਿਹਰ ਦੇ ਹਾਂ ਕਿ ਬੜਿਆ ਮੈਂ ਜਿੱਤੇ ਜਿੱਤੇ ਹਾਰਦੇ ਆ ਤੇ ਇਹ ਸਭ ਜੇ ਫਿਰ ਬਹੁਤ ਵਧੀਆ ਹੋਇਆ ਮਹਾਰਾਜ ਨੇ ਬੜੀ ਕਿਰਪਾ ਕਿਰਪਾਤ ਮਹਾਰਾਜ ਦੀ ਆ ਮੇਰਾ ਨਾ ਕਿਰਨਦੀਪ ਆ ਮੈਂ ਅਰਸ਼ ਦੀ ਮੰਮੀ ਆ ਅਰਸ਼ ਮੇਰਾ ਦੋਤਾ ਹੈ ਤੇ ਅਸ਼ ਬਹੁਤ ਵਧੀਆ ਰਾਤੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੀਤਾ ਇੰਡੀਆ ਜਿੱਤਿਆ ਇੰਡੀਆ ਦੀ ਝੋਲੀ ਟਰੋਫੀ ਪਾਈ ਆ ਵਾਹਿਗੁਰੂ ਦੀ ਬੜੀ ਕਿਰਪਾ ਸਾਰੀ ਟੀਮ ਇਕੱਠੀ ਹੋ ਕੇ ਚੱਲਦੀ ਆ ਜੀ ਤੇ ਬੜਾ ਮਾਣ ਆ ਸਾਨੂੰ ਆਪਣੇ ਬੇਟੇ ਤੇ ਹਾਂ ਜੀ ਇੱਕ ਇਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ ਇਜ਼ ਕਿੰਗ ਤੇ ਸਹੀ ਗੱਲ ਵਾਹਿਗੁਰੂ ਤੇ ਸਦਾ ਕਿਰਪਾ ਰੱਖਿਓ ਸਿੱਖੀ ਸਰੂਪ ਆ ਤੇ ਸਦਾ ਉਹ ਇਸੇ ਰਵੇ ਚੜ੍ਹਦੀ ਕਲਾ ਚ ਰਵੇ ਜਿਹੜੇ ਸਾਡੇ ਕੋਲ ਅੰਦਰ ਦਾ ਸਵਾਬ ਬਹੁਤ ਵਧੀਆ ਸਭ ਨੂੰ ਹਾਸਾ ਮਜ਼ਾਕ ਖੁਸ਼ ਹੋ ਕੇ ਮਿਲਣਾ ਐ ਨਹੀਂ ਕਰਨਾ ਕਿ ਤੁਸੀਂ ਦੇਖੋ ਆ ਜੋ ਇੰਡੀਆ ਟੀਮ ਚ ਖੇਡ ਰਿਹਾ ਹੈ ਅਗਰ ਇੱਥੇ ਬੈਠਾ ਹੋ ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ ਤੁਹਾਨੂੰ ਨਹੀਂ ਪਤਾ ਲੱਗੇਗਾ ਕਿ ਉਹ ਇੰਡੀਆ ਟੀਮ ਚ ਖੇਡਦਾ ਐ ਇੰਨਾ ਵੱਡਾ ਖਿਡਾਰੀ ਆ ਤੇ ਉਹਦੇ ਪਿੱਛੇ ਉਹਦਾ ਕਰਕੇ ਸਾਨੂੰ ਜਦੋਂ ਸਾਰੇ ਵਧਾਈਆਂ ਦਿੰਦੇ ਬੜਾ ਮਾਣ ਮਹਿਸੂਸ ਹੁੰਦਾ ਜਾਈਦਾ ਸਕੂਲ ਜਾਈਦਾ ਸਕੂਲ ਲਈ ਜਿਹਦੇ ਜਾਈਦਾ ਬੱਚੇ ਆਉਂਦੇ ਨੇ ਮੈਡਮ ਤੁਹਾਡੇ ਬੇਟੇ ਨੇ ਇਦਾਂ ਕੀਤਾ ਮੈਡਮ ਤੁਹਾਡੇ ਬੇਟੇ ਨੇ ਇਦਾਂ ਖਿਲਿਆ ਬੜਾ ਚੰਗਾ ਲੱਗਦਾ ਹੁਣ ਜਿਵੇਂ ਸਾਡੀਆਂ ਸਕੂਲਸ ਗੇਮਸ ਸਟਾਰਟ ਹੋ ਜਾਣੀਆਂ ਨੇ ਸਾਡੇ ਪਹਿਲੇ ਦਿਨ ਜਦੋਂ ਸਾਰੇ ਅਸੀਂ ਉਥੇ ਡੀਪੀਪੀਟੀਜ਼ ਲੈਕਚਰਸ ਇਕੱਠੇ ਹੋਣੇ ਸਾਰਿਆਂ ਨੇ ਵਧਾਈਆਂ ਦੇਣੀਆਂ ਪਹਿਲੇ ਦਿਨ ਉਹ ਟੀਮ ਦੀਆਂ ਹੀ ਗੱਲਾਂ ਚੱਲਣੀਆਂ ਹਨਾ ਤੇ ਬੜਾ ਚੰਗਾ ਲੱਗਦਾ ਉਦੋਂ ਜਦੋਂ ਸਾਰਿਆਂ ਤੋਂ ਵਧਾਈਆਂ ਮਿਲਦੀਆਂ ਨੇ ਸਵੇਰ ਦਾ ਬਹੁਤ ਵਧਾਈਆਂ ਮਿਲ ਰਹੀਆਂ ਨੇ ਲੱਡੂ ਵੰਡ ਰਹੇ ਆ ਤੇ ਅਸੀਂ ਕਹਿੰਦੇ ਆ ਕਿ ਵਾਹਿਗੁਰੂ ਸਦਾ ਉਹਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ ਸਦਾ ਤਰੱਕੀਆਂ ਬਖਸ਼ੇ ਅਸੀਂ ਲੰਡੂ ਵੰਡਦੇ ਰਹੀਏ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਲਾਪ੍ਰੀ ਸਿੰਘ ਮੈਂ ਅਰਸ਼ਦੀਪ ਦਾ ਮਾਮਾ ਤੇ ਅਰਸ਼ਦੀਪ ਨੇ ਰਾਤ ਵਾਲੇ ਮੈਚ ਦੇ ਵਿੱਚ ਬਹੁਤ ਸੋਹਣੀ ਬੋਲਿੰਗ ਕੀਤੀ ਬੜਾ ਪੰਜਾਬ ਦੇ ਵਿੱਚ ਸਾਰੇ ਦੁਨੀਆਂ ਦੇ ਵਿੱਚ ਸਿੱਖ ਜਗਤ ਦੇ ਵਿੱਚ ਸਾਰਿਆਂ ਦੇ ਵਿੱਚ ਨਾਮ ਰੌਸ਼ਨ ਕੀਤਾ ਉਹਨੇ ਅਰਸ਼ਦੀਪ ਸ਼ੁਰੂ ਤੋਂ ਹੀ ਆਪਣੇ ਜਿਹੜਾ ਵਾ ਉਹਦਾ ਲਗਾਵ ਬਹੁਤ ਸੀ ক্রিকেট ਦੇ ਵੱਲ ਉਹਨੇ ਸ਼ੁਰੂ ਤੋਂ ਹੀ ਆਪਣਾ ক্রিকেট ਨੂੰ ਇੱਕ ਜਨੂਨ ਦੀ ਤਰ੍ਹਾਂ ਲਿਆ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ ਉਸ ਜਨੂਨ ਦਾ ਹੀ ਨਤੀਜਾ ਹੈ ਕਿ ਉਹ ਉਸ ਮੁਕਾਮ ਤੇ ਪਹੁੰਚ ਗਿਆ ਰਾਤ ਵਾਲੇ ਮੈਚ ਬਾਰੇ ਜੇ ਗੱਲ ਕਰੀਏ ਤਾਂ ਰਾਤ ਵਾਲਾ ਮੈਚ ਬਹੁਤ ਫਸਾ ਸੀ ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ ਵਿਕਟ ਵਿਕਟ ਬੋਲਿੰਗ ਹੋ ਉਹ ਈਸੀਐਸਟੀਪ ਬਾਕੀ ਰੋਹਿਤ ਸ਼ਰਮਾ ਵੱਲੋਂ ਬਹੁਤ ਸਪੋਰਟ ਸੀ ਕਿ ਹਾਂ ਗੁੱਡ ਬੋਲਿੰਗ ਕਰ ਇਸ ਕਰਕੇ ਅਰਸ਼ਦੀਪ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਸਾਨੂੰ ਮਾਣ ਆ ਸਾਡੇ ਪਨੇਵੇਂ ਤੇ ਸਾਨੂੰ ਮਾਣ ਆ ਅਰਦਾਸਪੁਰ ਨੂੰ ਬਟਾਏ ਨੂੰ ਪੰਜਾਬ ਨੂੰ ਸਾਰੇ ਇੰਡੀਆ ਨੂੰ ਕਿ ਸਾਰੇ ਦੁਨੀਆ ਨੂੰ ਹੀ ਅਰਸ਼ਦੀਪ 'ਤੇ ਮਾਣ ਆ ਕਿ ਉਹਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ ਤੇ ਬਾਕੀ ਸਾਰੇ ਜਿੰਨੇ ਵੀ ਉਹਦੇ ਫੈਨ ਫੋਲੋਇੰਗ ਆ ਜਾਂ ਜਿੰਨੇ ਵੀ ਉਹਦੇ ਸ਼ੁਭਚਿੰਤਕ ਆ ਇਹ ਸਾਰਾ ਕੁਝ ਉਹਨਾਂ ਦੀਆਂ ਦੁਆਵਾਂ ਦੇ ਕਰਕੇ ਹੀ ਆ। ਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਬਹੁਤ ਸਾਰੀਆਂ ਉਹ ਦੁਆਵਾਂ ਉਹਦੇ ਨਾਲ ਸੀ। ਉਹਦਾ ਲੱਕ ਉਹਦੇ ਨਾਲ ਸੀ ਕਿ ਜਿਹੜਾ ਉਹ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ। ਬਹੁਤ ਮਿਹਨਤ ਕੀਤੀ ਹੈ ਬੱਚੇ ਨੇ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਹੱਥਾਂ ਵਿੱਚ ਸਭ ਕੁਝ ਇਹ ਨਿਕਲਿਆ ਵਾ। ਅਸੀਂ ਦੇਖਿਆ ਵਾ ਵੀ ਹਾਂ ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਜਿਸ ਮੁਕਾਮ ਤੇ ਪਹੁੰਚਿਆ ਵਾ। ਕਾਮਯਾਬੀ ਦੇਖਣੀ ਕਾਮਯਾਬੀ ਕਾਮਯਾਬ ਹੋਏ ਬੰਦੇ ਨੂੰ ਵੇਖ ਕੇ ਬਹੁਤ ਵਧੀਆ ਲੱਗਦਾ ਵਾ ਪਰ ਕਾਮਯਾਬ ਪਹੁੰਚਣ ਤੱਕ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਇਆ ਵਾ ਉਹ ਉਹੀ ਜਾਣ ਸਕਦੇ ਜਿਹੜੀ ਉਹਦੇ ਰਿਵਿਊ ਦੇ ਕੋਲ ਜਿਸ ਤਰ੍ਹਾਂ ਕਿ ਸਿੱਖ ਸਰਦਾਰ ਦੀ ਇੱਕ ਵੱਖਰੀ ਪਹਿਚਾਣ ਸਾਰੀ ਟੀਮ ਦੇ ਵਿੱਚ ਇੱਕ ਵੱਖਰਾ ਸਿੰਘ ਸਰਦਾਰ ਸਿੰਘ ਜਿੰਕ ਸਰਦਾਰ ਹੈ ਉਹ ਅਸਰਦਾਰ ਹੈ ਇਸ ਲਈ ਸਰਦਾਰ ਨੇ ਸਾਰੀ ਟੀਮ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਕੇ ਰੱਖੀ